Aurangzeb ਇਸਲਾਮ ਦੀਆਂ ਰੂਹਾਨੀ ਕਾਮਲ ਰਾਹਾਂ ਤੋਂ ਪਾਸੇ ਹੋ ਚੁੱਕਿਆ ਹੁੰਦਾ ਹੈ। ਬੁੱਤਾਂ ਨੂੰ ਤੋੜਨ ਵਾਲਾ aurangzeb ਖੁਦ ਵੱਡਾ ਬੁੱਤ ਪ੍ਰਸਤ ਬਣ ਚੁੱਕਿਆ ਹੁੰਦਾ ਹੈ। ਉਹ ਜਨੂੰਨ ਦੇ ਵਹਿਣ ਵਿੱਚ ਵਹਿ ਕੇ ਦੂਜੇ ਧਰਮਾਂ ਤੇ ਭਿਆਨਕ ਜ਼ੁਲਮ ਢਾ ਰਿਹਾ ਹੁੰਦਾ ਹੈ। ਇੱਕ ਰੋਜ਼ ਗੁਰਤਾ ਗੱਦੀ ਤੇ ਬਿਰਾਜਮਾਨ Guru Teg Bahadur Ji ਦੇ ਦਰਬਾਰ ਕਸ਼ਮੀਰੀ ਬ੍ਰਾਹਮਣਾਂ ਦਾ ਉਦਾਸ ਵਫਦ ਫਰਿਆਦ ਰੱਖਦਾ ਹੈ, ਗੁਰੂ ਗਰੀਬ ਨਵਾਜ, ਕਸ਼ਮੀਰ ਦੇਸ਼ ਦਾ ਹਾਕਮ ਸਾਨੂੰ ਜਬਰੀ ਮੁਸਲਮਾਨ ਬਣਾ ਰਿਹਾ ਹੈ। ਅਸੀਂ ਦੁਖੀਏ ਆਪ ਦੇ ਦਰਬਾਰ ਵਿੱਚ ਆਏ ਹਾਂ, ਸਾਡੀ ਫਰਿਆਦ ਸੁਣਨ ਵਾਲਾ ਹੋਰ ਕੋਈ ਵੀ ਨਹੀਂ ਹੈ। ਹਜ਼ੂਰ ਅਰਜ਼ ਸੁਣਦੇ ਆ ਤਾਂ ਸਾਹਿਬ ਦੇ ਮੁੱਖ ਮੰਡਲ ਪਰ ਗੰਭੀਰ ਉਦਾਸ ਕੈਫੀਅਤ ਤਾਰੀ ਹੋ ਜਾਂਦੀ ਹੈ। ਕੋਲ ਖਲੋਤੇ ਨੌ ਸਾਲ ਦੇ ਬਾਲਕ ਗੋਬਿੰਦ ਸਾਹਿਬ ਫਿਕਰ ਦਾ ਕਾਰਨ ਪੁੱਛਦੇ ਆ ਤਾਂ ਸਾਹਿਬ ਫਰਮਾਉਂਦੇ ਆ, ਇਨਸਾਨੀਅਤ ਦੁਖੀ ਹੈ, ਕਿਸੇ ਪੂਰਨ ਪੁਰਖ ਦੀ ਸ਼ਹਾਦਤ ਦਾ ਵਕਤ ਹੈ। ਤਦ ਬਾਲ ਗੋਬਿੰਦ ਦਾ ਉੱਤਰ ਹੁੰਦਾ ਹੈ, ਪਿਤਾ ਜੀ, ਆਪ ਜੀ ਤੋਂ ਬਿਨਾਂ ਪੂਰਨ ਪੁਰਖ ਫਿਰ ਕੌਣ ਹੋਵੇਗਾ? ਨੌਵੇਂ ਪਾਤਸ਼ਾਹ ਕਸ਼ਮੀਰੀ ਫਰਿਆਦੀ ਵਫਦ ਨੂੰ ਆਖਦੇ ਹੈ, ਇਕੱਠੇ ਹੋ ਕੇ ਦਿੱਲੀ ਜਾਓ ਤੇ ਬਾਦਸ਼ਾਹ ਨੂੰ ਕਹੋ ਸਿੱਖਾਂ ਦੇ ਨੌਵੇਂ ਨਾਨਕ ਨੂੰ ਮੁਸਲਮਾਨ ਬਣਾਓ, ਫਿਰ ਸਾਡੇ ਸਮੇਤ ਸਾਰੇ ਇਸਲਾਮ ਵਿੱਚ ਆ ਜਾਣਗੇ। ਬ੍ਰਾਹਮਣ ਦਿੱਲੀ ਜਾ ਬਾਦਸ਼ਾਹ ਅੱਗੇ ਅਰਜ਼ ਰੱਖਦੇ ਆ। ਬਾਦਸ਼ਾਹ ਬ੍ਰਾਹਮਣਾਂ ਦੀ ਤਜਵੀਜ਼ ਸਵੀਕਾਰ ਕਰ ਲੈਂਦਾ ਹੈ। ਸ਼ਹਿਨਸ਼ਾਹ ਦਾ ਹੁਕਮ ਅਨੰਦਪੁਰ ਪਹੁੰਚਦਾ ਹੈ ਤਾਂ ਹਜ਼ੂਰ ਨੌਵੇਂ ਪਾਤਸ਼ਾਹ ਪੰਜ ਸਿੱਖਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਚੱਲ ਪੈਂਦੇ ਹੈ ਤੇ ਬਾਦਸ਼ਾਹ aurangzeb ਦੀ ਹਿਰਾਸਤ ਵਿੱਚ ਜਾ ਪੈਂਦੇ ਹੈ। ਬਾਦਸ਼ਾਹ ਹੁਕਮ ਕਰਦਾ ਹੈ, ਗੁਰੂ ਨਾਨਕ ਗੱਦੀ ਦੇ ਮਾਲਕ ਤੇਗ ਬਹਾਦਰ ਜੀ, ਆਪ ਅੱਗੇ ਤਿੰਨ ਸ਼ਰਤਾਂ ਹਨ। ਆਪ ਕਰਾਮਾਤ ਦਿਖਾਓ ਜਾਂ ਫਿਰ ਇਸਲਾਮ ਧਰਮ ਵਿੱਚ ਸ਼ਾਮਲ ਹੋ ਜਾਓ, ਨਹੀਂ ਤਾਂ ਫਿਰ ਮਰਨ ਲਈ ਤਿਆਰ ਹੋ ਜਾਓ। ਗੁਰੂ ਸਾਹਿਬ ਪਹਿਲੀਆਂ ਦੋਨੋਂ ਸ਼ਰਤਾਂ ਨਕਾਰ ਦਿੰਦੇ ਹੈ ਅਤੇ ਤੀਜੀ ਸ਼ਰਤ ਜਾਨ ਕੁਰਬਾਨ ਕਰਨ ਵਾਲੀ ਮੰਨ ਲੈਂਦੇ ਹੈ। ਸੁਣ ਕੇ ਬਾਦਸ਼ਾਹ ਕ੍ਰੋਧਿਤ ਹੋ ਜਾਂਦਾ ਹੈ। ਕਾਜੀ ਨੂੰ ਹੁਕਮ ਪਹੁੰਚਦਾ ਹੈ, ਗੁਰੂ ਅੱਗੇ ਭਿਆਨਕ ਦ੍ਰਿਸ਼ ਪੇਸ਼ ਕੀਤਾ ਜਾਵੇ, ਵੇਖ ਕੇ ਇਹਨਾਂ ਦਾ ਦਿਲ ਦਹਿਲ ਜਾਵੇ ਤੇ ਭੈ ਮੰਨ ਕੇ ਇਸਲਾਮ ਵਿੱਚ ਆ ਜਾਣ। ਹੁਕਮ ਦੀ ਤਮੀਲ ਹੁੰਦੀ ਹੈ। ਜਲਾਦ ਭਾਈ ਮਤੀ ਦਾਸ ਜਿਉਂਦੇ ਨੂੰ ਆਰੇ ਨਾਲ ਚੀਰ ਦਿੰਦਾ ਹੈ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸਾੜ ਦਿੰਦਾ ਹੈ। ਭਾਈ ਦਿਆਲੇ ਨੂੰ ਉਬਲਦੇ ਪਾਣੀ 'ਚ ਡੁਬੋ ਕੇ ਸ਼ਹੀਦ ਕਰ ਦਿੰਦਾ ਹੈ। ਪਰ ਗੁਰੂ ਸਾਹਿਬ ਦਾ ਨਿਸ਼ਚਾ ਅਡੋਲ ਰਹਿੰਦਾ ਹੈ। ਮੌਤ ਦੇ ਭੈ ਤੋਂ ਬਹੁਤ ਪਰੇ ਉਹਨਾਂ ਦਾ ਪ੍ਰਯੋਜਨ ਮਕਸਦ ਬੁਲੰਦ ਰਹਿੰਦਾ ਹੈ। ਸ਼ਹਾਦਤ ਦੇ ਕੇ ਖਾਲਸਾ ਪੰਥ ਨੂੰ ਇੱਕ ਨਿਆਰੇ ਰਾਹ ਪਰ ਗਾਮਜ਼ਨ ਜੋ ਕਰਾਉਣਾ ਹੁੰਦਾ ਗੁਰੂ ਨੇ, ਪਾਤਸ਼ਾਹ ਦੀ ਸ਼ਹਾਦਤ ਨੇ ਨਵੇਂ ਅਰਥਾਂ ਦੀ ਤਹਿਰੀਰ ਜੋ ਬਣਨਾ ਹੁੰਦਾ ਗੁਰੂ ਨੇ। ਸੀਸ ਦੇਣ ਤੋਂ ਪਹਿਲਾਂ ਗੁਰੂ ਸਾਹਿਬ ਅਨਭੋਲ ਜਨੂਨੀ ਬਾਦਸ਼ਾਹ ਨੂੰ ਅਹਿਸਾਸ ਕਰਾਉਂਦੇ ਆ, aurangzeb ਤੇਰੀ ਤੇਗ ਸਾਡਾ ਸੀਸ ਕੱਟੇਗੀ ਜ਼ਰੂਰ, ਪਰ ਕੱਟਿਆ ਨਹੀਂ ਜਾਵੇਗਾ। ਸੱਚਮੁੱਚ ਚਾਂਦਨੀ ਚੌਂਕ ਵਿਖੇ ਚੱਲੀ ਆਲਮਗੀਰੀ ਤਲਵਾਰ ਬਹੁਤ ਛੋਟੀ ਪੈ ਜਾਂਦੀ ਹੈ। ਉਹ ਚੱਲੀ ਹੋਈ ਤਲਵਾਰ ਸਿੱਖ ਪੰਥ ਦੇ ਖਿਆਲਾਂ ਵਿੱਚ ਉਤਰ ਕੇ ਸ਼ਹਾਦਤ ਦੇ ਨਵੇਂ ਅਰਥਾਂ ਵਿੱਚ ਬਦਲ ਗਈ ਹੁੰਦੀ ਹੈ। ਹਿੰਦੂਇਜ਼ਮ ਨੂੰ ਸਦਾ ਲਈ ਰਿਣੀ ਰਹਿਣ ਦੇ ਹਰਫ ਦੇ ਗਈ ਹੁੰਦੀ ਹੈ।